ਅਧਿਕਾਰੀ ਘਰ ਨੂੰ ਹੀ ਬਣਾਈ ਬੈਠਾ ਸੀ ਬੈਂਕ, ਜਿਸਨੇ ਲਗਾ ਰੱਖਿਆ ਸੀ ਨੋਟਾਂ ਦਾ ਅੰਬਾਰ, ਜਿਨ੍ਹਾਂ ਨੂੰ ਗਿਣਨ ਦੇ ਲਈ ਮੰਗਵਾਉਣੀਆਂ ਪਈਆਂ ਮਸ਼ੀਨਾਂ। ਤਾਂ Telangana ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮਿਊਨਿਸਪੈਲਿਟੀ ਦੇ ਅਧਿਕਾਰੀ ਦੇ ਘਰ ਕਰੋੜਾਂ ਰੁਪਏ ਜ਼ਬਤ ਕੀਤੇ ਗਏ ਨੇ, ਜਿੱਥੇ ਕਿ ਜਦੋਂ ਜਾਂਚ ਦੇ ਲਈ ਟੀਮ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਜਾ ਕੇ ਵੇਖਿਆ ਗਿਆ ਕਿ ਇਸ ਅਧਿਕਾਰੀ ਦੇ ਘਰ ਕਰੋੜਾਂ ਰੁਪਏ ਨੇ। ਜਦੋਂ ਪੈਸੇ ਕੱਢਣੇ ਸ਼ੁਰੂ ਕੀਤੇ ਤਾਂ 3 ਕਰੋੜ ਦੇ ਕਰੀਬ ਜਿਹੜੇ ਪੈਸੇ ਨੇ ਉਹ ਨਿਕਲਦੇ ਨੇ, ਜਿਨ੍ਹਾਂ ਨੂੰ ਗਿਣਨ ਦੇ ਲਈ ਮਸ਼ੀਨਾਂ ਮੰਗਵਾਉਣੀਆਂ ਪਈਆਂ ਕਿਉਂਕਿ ਨੋਟ ਹੀ ਇੰਨੇ ਜ਼ਿਆਦਾ ਸੀ। ਤੇ ਇਸ ਦੇ ਨਾਲ ਹੀ 51 ਤੋਲੇ ਸੋਨਾ ਬਰਾਮਦ ਕੀਤਾ ਗਿਆ ਹੈ ਤੇ ਮਾਂ ਅਤੇ ਪਤਨੀ ਦੇ ਨਾਮ ਕਈ ਤਰ੍ਹਾਂ ਦੀ ਸੰਪਤੀ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤੇ ਹਾਲੇ ਵੀ ਜਿਹੜੀ ਜਾਂਚ ਟੀਮ ਹੈ ਉਸ ਦੇ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਇਸ ਮਾਮਲੇ ਦੀ ਅਤੇ ਜਿਹੜੇ ਦਸਤਾਵੇਜ਼ ਨੇ, ਕਿੰਨੀਆਂ ਪ੍ਰਾਪਰਟੀਆਂ ਨੇ, ਉਸ ਦੇ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਤਾਂ ਭੰਡਾਰ ਤੁਸੀਂ ਨੋਟਾਂ ਦਾ ਦੇਖ ਸਕਦੇ ਹੋ ਇਸ ਅਧਿਕਾਰੀ ਦੇ ਘਰ ਲੱਗਿਆ ਹੋਇਆ, ਕਿੱਥੇ ਇਸਨੇ ਬੈਂਕ ਹੀ ਬਣਾ ਰੱਖਿਆ ਹੈ ਆਪਣੇ ਘਰ ਨੂੰ ਤੇ ਘਰ ਦੇ ਵਿੱਚ ਕਰੋੜਾਂ ਰੁਪਏ ਅਤੇ ਕਈ ਤੋਲੇ ਸੋਨਾ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ।